ਮੈਨੂੰ ਵਿਅਕਤੀਗਤ ਰੂਪ 'ਚ ਜਾਣ ਦਾ ਮੌਕਾ ਮਿਲਿਆ। ਜਗਰਾਉਂ ਦਾ ਇੱਕ ਪਿੰਡ ਬਿਲਕੁਲ ਦਰਿਆ ਦੇ ਨਾਲ ਲੱਗਦਾ ਹੈ, ਸ਼ੇਖੋਵਾਲ ਮੇਰੇ ਖਿਆਲ, ਛੇ ਜੀ ਪੂਰੇ ਘਰ ਦੇ ਸਾਰੇ ਹੀ ਮਰਦ ਨਸ਼ੇ ਦੀ ਭੇਂਟ ਚੜ੍ਹ ਗਏ, ਸਰਕਾਰ ਸੁੱਤੀ ਪਈ ਹੈ। ਤਰਨ ਤਾਰਨ ਅੰਦਰ ਇੱਕ ਮਾਂ ਦੇ ਦੋ ਬੱਚੇ, ਇੱਕ ਭੇਂਟ ਚੜ੍ਹ ਗਿਆ, ਦੂਜੇ ਲਈ ਮਾਂ ਦੁਆ ਇੱਕ ਹੀ ਮੰਗ ਰਹੀ ਹੈ, ਜਾਂ ਇਹਦਾ ਨਸ਼ਾ ਛੁਡਾ ਦੇ ਜਾਂ ਇਹਨੂੰ ਚੱਕ ਕੇ ਲੈ ਜਾ। ਮਾਨ ਸਾਹਿਬ, ਇਦਾਂ ਦਾ ਪੰਜਾਬ ਮੰਗਿਆ ਸੀ? ਇਦਾਂ ਦਾ ਤੁਸੀਂ ਨਸ਼ਾ ਮੁਕਤ ਕਰਨਾ ਸੀ ਪੰਜਾਬ? ਔਰ ਜਾਂ ਜਿੱਥੇ ਤੱਕ ਬੀਜੇਪੀ ਦਾ ਸਵਾਲ ਹੈ, ਭਾਰਤੀ ਜਨਤਾ ਪਾਰਟੀ ਜਿਸ ਤਰੀਕੇ ਨਾਲ ਟੈਰਰਿਜ਼ਮ ਨੂੰ ਦੇ ਉੱਤੇ ਉਹਦੀ ਸਪਸ਼ਟ ਨੀਤੀ ਹੈ ਕਿ ਜ਼ੀਰੋ ਟੋਲਰੈਂਸ, ਇਦਾਂ ਹੀ ਨਸ਼ੇ ਨੂੰ ਲੈ ਕੇ ਪੰਜਾਬ ਭਾਰਤੀ ਜਨਤਾ ਪਾਰਟੀ ਦੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਪਰ ਮਾਨ ਸਾਹਿਬ, ਹਿੰਮਤ ਹੈਗੀ ਤੇ ਜ਼ਰੂਰ ਦੱਸੋ ਕਿ ਹੁਣ ਨਸ਼ਾ ਕੌਣ ਵਿਕਾ ਰਿਹਾ, ਕੌਣ ਵਿਕਾ ਰਿਹਾ, ਕਿਹੜੀਆਂ ਤਾਕਤਾਂ ਨੇ ਜਿਨ੍ਹਾਂ ਦੇ ਹੱਥੋਂ ਤੁਹਾਡੀ ਪੂਰੀ ਸਰਕਾਰ ਪੰਗੂ ਹੋ ਕੇ ਬੈਠੀ ਹੈ? ਇਹ ਜਵਾਬ ਤੁਹਾਨੂੰ ਪੰਜਾਬ ਦੀ ਜਨਤਾ ਨੂੰ ਦੇਣਾ ਪਏਗਾ ਔਰ ਮੈਂ ਇਸੇ ਕਰਕੇ ਤੁਹਾਨੂੰ ਅੱਜ ਬੈਠ ਦਿੱਤਾ। ਤੁਹਾਡੇ ਪ੍ਰਸ਼ਨ ਜਿਹੜੇ ਆ ਆਮੰਤਰਿਤ ਹੈ।
ਅੱਛਾ, ਅਹ, ਇੱਕ ਮਿੰਟ।
ਸਰ, ਸਰਕਾਰ ਸਰ ਸਰਕਾਰ ਕਹਿੰਦੀ ਹੈ ਇਹ ਪਿਛ- ਪਿਛਲੀਆਂ ਸਰ- ਪਿਛਲੀਆਂ ਸਰਕਾਰਾਂ, ਭਗਵੰਤ ਮਾਨ ਵੀ ਸਟੇਜਾਂ ਤੋਂ ਬੋਲਦੇ ਨੇ ਕਿ ਪਿਛਲੀਆਂ ਸਰਕਾਰਾਂ ਦਾ ਦਿੱਤਾ ਹੋਇਆ ਨਸ਼ਾ ਹੈ, ਤੁਹਾਡੇ ਤੇ ਆਰੋਪ ਆਰੋਪ ਲੱਗਦੇ ਨੇ, ਅਕਾਲੀ ਭਾਜਪਾ ਸਰਕਾਰ ਸੀ ਕਿ ਉਦੋਂ ਨਸ਼ਾ ਆਇਆਗਾ ਤੇ ਉਹ ਉਹ ਹੌਲੀ ਹੌਲੀ ਖਤਮ ਕਰ ਰਹੇ ਹਾਂ ਅਸੀਂ ਕਹਿੰਦੇ, ਸਰਕਾਰ ਇਹ ਕਹਿ ਰਹੀ ਹੈ।
ਇੱਕ ਇੱਕ ਕਰਕੇ, ਵਨ ਹੌਲੀ ਹੌਲੀ ਖਤਮ ਇਹ ਕਰ ਰਿਹਾ ਕਿ ਜੇਲ੍ਹ 'ਚ ਵੀ ਮਿਲ ਰਿਹਾ।
ਹੂੰ।
ਮੈਂ ਕਹਿ ਰਿਹਾ ਨਾ, ਇਲਜ਼ਾਮ ਲਗਾਉਣਾ, ਅੱਜ ਕਿਹੜੀਆਂ ਤਾਕਤਾਂ ਵਿਕਾ ਰਹੀਆਂ ਦੱਸਣ ਨਾ।
ਹੂੰ।
ਬੀਜੇਪੀ ਦੀ ਸਪਸ਼ਟ ਨੀਤੀ ਰਹੀ ਹੈ, ਬੀਜੇਪੀ ਟੈਰਰਿਜ਼ਮ ਔਰ ਨਸ਼ੇ ਨੂੰ ਇੱਕੋ ਨਜ਼ਰ ਨਾਲ ਦੇਖਦੀ ਹੈ ਔਰ ਦੋਨਾਂ ਨੂੰ ਲੈ ਕੇ ਜ਼ੀਰੋ ਟੋਲਰੈਂਸ ਹੈ, ਜਿੱਦਾਂ ਮੈਂ ਪਹਿਲਾਂ ਕਿਹਾ। ਅਰੇ ਭਾਈ, ਚਾਰ ਸਾਲ ਹੋ ਗਏ ਤੇਰੀ ਸਰਕਾਰ ਨੂੰ, ਚਾਰ ਸਾਲ ਚ ਥੰਮ ਪਾਣਾ ਤੇ ਜ਼ਰੂਰ ਉਹਦਾ ਵਿਸਤਾਰ ਹੈ, ਉਹ ਇੰਨਾ ਵੱਡਾ ਹੋ ਗਿਆ ਕਿ ਨਾ ਕਿਸੇ ਨੂੰ ਖੌਫ ਹੈ, ਨਾ ਕਾਨੂੰਨ ਦਾ ਡਰ ਹੈ, ਨਾ ਪੁਲਿਸ ਦਾ ਡਰ ਹੈ ਔਰ ਸ਼ਰੇਆਮ ਨਸ਼ਾ ਜਿਹੜਾ ਉਹਦੀ ਘਰ ਤੱਕ ਲੋਕਾਂ ਦੇ ਪਹੁੰਚਾਇਆ ਜਾ ਰਿਹਾ ਔਰ ਨਸ਼ੇ ਦੀ ਚਪੇਟ 'ਚ ਹੁਣ ਸਾਡੀਆਂ ਬੱਚੀਆਂ ਵੀ ਆਣਾ ਚਾਲੂ ਹੋਈ ਚਿੱਟੇ ਦੀ।
ਅੱਛਾ ਅਸ਼ਵਨੀ ਜੀ, ਜਿਹੜੀ ਮੇਨ ਚੀਜ਼ ਇਹ ਆ, ਨੋ ਡਾਊਟ ਜਿੰਨੀਆਂ ਪਿਛਲੀਆਂ ਸਰਕਾਰ ਆਈ, ਭਾਵੇਂ ਕੈਪਟਨ ਦੀ ਆਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ, ਇਹਨਾਂ ਨੇ ਕੰਡੈਮ ਕੀਤਾ, ਜਿਹਨੂੰ ਆਪਾਂ ਕਹਿੰਦੇ ਨੈਗੇਟਿਵਿਟੀ ਦੇ ਵਿੱਚੋਂ ਇੱਕ ਆਪਣੀ ਸਰਕਾਰ ਲੱਭੀ। ਬੀਜੇਪੀ ਕੋਲੇ ਅਜਿਹਾ ਪ੍ਰੋਗਰੈਸਿਵ ਪੋਜ਼ਿਟਿਵ ਰੋਡ ਮੈਪ ਕਿਹੜਾ ਹੈ, ਜਿਹਦੇ ਨਾਲ ਨਸ਼ਾ ਦੇਖੋ ਖਤਮ ਹੋਏਗਾ ਤਾਂ EMPLOYMENT ਨਾਲ ਹੋਏਗਾ? ਤੁਹਾਡੇ ਕੋਲੇ ਅਜਿਹਾ ਪੰਜਾਬ ਲਈ ਕੀ ਰੋਡ ਮੈਪ ਹੈ ਕਿ ਲੋਕ ਤੁਹਾਨੂੰ ਚੁਣਨ? ਵੈਸੇ ਸੰਖੇਪ।
ਐਸਾ ਹੈ ਕਿ ਬੀਜੇਪੀ ਦਾ ਕੇਂਦਰ ਦਾ ਔਰ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਹੈ, ਉਹ ਰੋਡ ਮੈਪ ਹੈ ਔਰ ਟੈਰਰਿਜ਼ਮ ਨੂੰ ਜਿਸ ਤਰੀਕੇ ਨਾਲ ਬੀਜੇਪੀ ਨੇ ਜੇ ਐਂਡ ਕੇ ਹੋਏ, ਚਾਹੇ ਕੋਈ ਦੂਸਰੇ ਖੇਤਰ ਹੈ, ਮਾਓਵਾਦ ਸੀ, ਉਹਨਾਂ ਨੂੰ ਉਸੇ ਨਜ਼ਰ ਨਾਲ ਉਹਦੇ ਤੇ ਠੱਲ ਪਾਈ ਹੈ। ਭਾਰਤੀ ਜਨਤਾ ਪਾਰਟੀ ਹਰਿਆਣਾ ਦੇ ਅੰਦਰ ਜਿਸ ਪ੍ਰਕਾਰ, ਚਾਹੇ ਉਹ ਕਿਸਾਨ ਹੈ, ਚਾਹੇ ਨੌਜਵਾਨ ਹੈ, ਚਾਹੇ ਮਹਿਲਾਵਾਂ ਹੈ, ਮੈਂ ਅੱਜ ਉਹਦਾ ਏਜੰਡਾ ਤੇ ਨਹੀਂ ਦਿਆਂਗਾ, ਲੇਕਿਨ ਮੈਂ ਪੰਜਾਬੀਆਂ ਨੂੰ ਇਹ ਜ਼ਰੂਰ ਯਕੀਨ ਦਿਲਾ ਸਕਦਾ ਕਿ ਭਾਰਤੀ ਜਨਤਾ ਪਾਰਟੀ ਕੋਲ ਪੂਰਾ ਰੋਡ ਮੈਪ ਹੈ। ਜਦੋਂ ਤੁਹਾਡਾ ਮਨੋਰਥ ਪੱਤਰ ਆਏਗਾ, ਚੁਣਾਵੀ ਹੋਏਗਾ, ਪਾਰਟ ਕੋਈ ਵੀ ਪਾਰਟੀ ਆਪਣੀ ਰਣਨੀਤੀ ਸਮੇਂ ਤੇ ਦੱਸਦੀ ਹੈ, ਲੇਕਿਨ ਪੰਜਾਬ ਦੇ ਅੰਦਰੋਂ ਨਸ਼ਾ ਸਮਾਪਤ ਨਸ਼ਾ ਕਰਨ ਵਾਲੇ ਨਹੀਂ ਕਰ ਸਕਦੇ। ਪੰਜਾਬ 'ਚ ਨਸ਼ਾ ਸਮਾਪਤ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਨਰਿੰਦਰ ਮੋਦੀ ਔਰ ਅਮਿਤ ਸ਼ਾਹ ਦੀ ਜੋੜੀ ਕਰ ਸਕਦੀ ਹੈ। ਸਾਡਾ ਅਸੀਂ ਜਿਸ ਗੱਲ ਨੂੰ ਬੋਲਦੇ ਹਾਂ, ਉਹ ਕੇਵਲ ਚੁਣਾਵੀ ਘੋਸ਼ਣਾ ਨਹੀਂ ਹੁੰਦੀ। ਇਸ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਤੇ ਪੰਜਾਬੀਆਂ ਨੂੰ ਬੀਜੇਪੀ ਨਾਲ ਚੱਲਣਾ ਚਾਹੀਦਾ, ਬੀਜੇਪੀ ਨਾਲ ਖੜੇ ਹੋਣਾ ਚਾਹੀਦਾ।
ਪ੍ਰਧਾਨ ਜੀ, ਇੰਨੀ ਦਿਨੀ ਡੇਰਾ ਬੜਾ ਸਰਗਰਮ ਹੈ, ਅ, ਰਾਧਾ ਸੁਆਮੀ ਪੰਜਾਬ ਦੀ ਰਾਜਨੀਤੀ 'ਚ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਤੁਸੀਂ ਗੱਲ ਇੱਕ ਮਿੰਟ ਇੱਕ
ਮੁੱਖ ਮੰਤਰੀ ਨੇ ਵੀ।
ਦੇਖੋ, ਮੈਂ ਕੱਲ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਇੱਕ ਗੱਲ ਸਮਝ ਲੈਣਾ, ਮੈਂ ਵਿਧਾਨ ਸਭਾ 'ਚ ਵੀ ਬੋਲਦੇ ਹੋਏ ਕਿਹਾ ਸੀ, ਨਸ਼ਾ ਸਮਾਜਿਕ ਭਾਗੀਦਾਰੀ, ਪਰਿਵਾਰਿਕ ਭਾਗੀਦਾਰੀ ਔਰ ਸਰਕਾਰ ਦੀ ਦੇ ਐਕਸ਼ਨ, ਤਿੰਨਾਂ ਦਾ ਜਦੋਂ ਮੇਲ ਹੋਏਗਾ ਤੇ ਇਹ ਨਸ਼ੇ ਦਾ ਕੋਹੜ ਤੋਂ ਅਸੀਂ ਮਿਲ ਕੇ ਕੱਢ ਕੱਢ ਸਕਦੇ ਹਾਂ ਬਾਹਰ। ਔਰ ਰਾਜਪਾਲ ਪਦ ਯਾਤਰਾ ਕਰ ਰਹੇ ਨੇ, ਉਹਨਾਂ ਨੇ ਨਿਮੰਤਰਣ ਦਿੱਤਾ। ਯਾਤਰਾ ਕਿਹਦੇ ਖਿਲਾਫ ਹੈ? ਯੁੱਧ ਨਸ਼ਿਆਂ ਦੇ ਵਿਰੁੱਧ ਦੇ ਖਿਲਾਫ। ਉਹ ਸਮਾਜਿਕ ਕ੍ਰਾਂਤੀ ਪੈਦਾ ਹੋਏ, ਸਮਾਜ 'ਚ ਜਨ ਜਾਗਰਣ ਪੈਦਾ ਹੋਏ, ਨਸ਼ੇ ਦੇ ਨਾਲ ਹੋਣ ਵਾਲੇ ਨੁਕਸਾਨ ਦੀ ਅਵੇਅਰਨੈਸ ਹੋਏ ਔਰ ਪਰਿਵਾਰ ਖੜੇ ਹੋਣ, ਸਮਾਜ ਨਸ਼ਿਆਂ ਦੇ ਵਿਰੁੱਧ ਲਾਮਬੰਦ ਹੋਏ। ਉਹਦੇ ਦਾ ਵੀ ਉਹਦਾ ਵੀ ਰਾਜਨੀਤਿਕ ਆਈਨੇ ਨਾਲ ਦੇਖਣਾ। ਉਹਦੇ ਅੰਦਰ ਤਾਂ ਬਹੁਤ ਸਾਰੇ ਪ੍ਰੋਗਰਾਮਾਂ 'ਚ ਮਾਨ ਸਾਹਿਬ ਔਰ ਦੂਸਰੀਆਂ ਪਾਰਟੀਆਂ ਦੇ ਲੋਕ ਰਹੇ ਨੇ ਯਾਤਰਾਵਾਂ ਦੇ ਅੰਦਰ। ਮੇਰੇ ਕੋਲ ਜਿਹੜੀ ਜਾਣਕਾਰੀ ਹੈ, ਫਿਰੋਜ਼ਪੁਰ ਦੇ ਅੰਦਰ ਇਹਨਾਂ ਦੇ ਐਮਪੀ ਨੂੰ ਵੀ ਬੁਲਾਇਆ ਸੀ, ਇਹਨਾਂ ਦੇ ਐਮਐਲਏ ਨੂੰ ਵੀ ਬੁਲਾਇਆ ਸੀ, ਇਹਨਾਂ ਦੇ ਮੰਤਰੀਆਂ ਨੂੰ, ਇਹਨਾਂ ਦੇ ਪ੍ਰਧਾਨ ਜੀ ਨੂੰ ਵੀ ਬੁਲਾਇਆ ਸੀ, ਬਾਕੀ ਪਾਰਟੀਆਂ ਦੇ ਪ੍ਰਮੁੱਖਾਂ ਨੂੰ ਵੀ ਬੁਲਾਇਆ ਸੀ। ਹੁਣ ਮੈਨੂੰ ਦੱਸੋ, ਨਸ਼ਾ ਖਤਮ ਹੋਏ, ਇਹ ਜੇ ਇਕੱਠੇ ਮਿਲ ਕੇ ਆਵਾਜ਼ ਆਂਦੀ ਹੈ, ਸਮਾਜਿਕ ਕ੍ਰਾਂਤੀ ਬਣਦੀ ਹੈ, ਉਹਦੀ ਸ਼ਲਾਘਾ ਹੋਣੀ ਚਾਹੀਦੀ ਹੈ ਜਾਂ ਉਹਦੇ ਰਾਜਨੀਤਿਕ ਮਾਇਨੇ ਕੱਢਣੇ ਚਾਹੀਦੇ?
ਉਹਦੇ ਕੋਈ ਇਹਦਾ ਮਤਲਬ ਇਹ ਹੈ ਕਿ ਤੁਸੀਂ ਨਸ਼ੇ ਦੀ ਸਮੱਸਿਆ ਨੂੰ ਲੈ ਕੇ ਗੰਭੀਰ ਨਹੀਂ ਹੋ। ਉਹਦੀਆਂ ਕਈ ਤਰ੍ਹਾਂ ਦੀਆਂ ਮੈਂ ਖਬਰਾਂ ਸੁਣ ਰਿਹਾ ਜਿਨ੍ਹਾਂ ਦਾ ਕੋਈ ਤੱਥ ਨਹੀਂ ਹੈ। ਹੁਣ ਡੇਰਾ ਮੁਖੀ, ਸੰਤ ਸਮਾਜ, ਅਲੱਗ-ਅਲੱਗ ਪ੍ਰਮੁੱਖ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਐਨ ਜੀ ਓ ਅਗਰ ਉਸ ਯਾਤਰਾ ਦਾ ਹਿੱਸਾ ਬਣਦੇ ਨੇ ਤੇ ਉਸ ਮੁਹਿੰਮ ਨੂੰ ਤਾਕਤ ਮਿਲਦੀ ਹੈ। ਚੰਗਾ ਤੇ ਹੁੰਦਾ ਕਿ ਤੁਹਾਡੇ ਪ੍ਰਧਾਨ ਜੀ ਵੀ ਆਉਂਦੇ, ਤੁਹਾਡੇ ਐਮਪੀ ਵੀ ਆਉਂਦੇ, ਤੁਹਾਡੇ ਐਮਐਲਏ ਵੀ ਆਉਂਦੇ। ਔਰ ਮੈਂ ਤੁਹਾਨੂੰ ਪੁਖਤਾ ਜਾਣਕਾਰੀ ਦੇ ਰਿਹਾ, ਆਪਣਾ ਰਾਜਪਾਲ ਦੇ ਆਫਿਸ ਤੋਂ ਸਭ ਨੂੰ ਸਮਾਜ ਦੇ ਰਾਜਨੀਤਿਕ, ਸਮਾਜਿਕ, ਧਾਰਮਿਕ ਜਥੇਬੰਦੀਆਂ ਨੂੰ ਇਸ ਮੁਹਿੰਮ ਦਾ ਹਿੱਸਾ ਬਦਲ ਬਣਨ ਦਾ ਸੱਦਾ ਦਿੱਤਾ ਹੈ। ਔਰ ਅਗਰ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਹੋਣ ਵਾਲੀ ਪਦ ਯਾਤਰਾ ਦੀ ਹਿੱਸਾ ਹਿੱਸੇ ਨੂੰ ਰਾਜਨੀਤੀਕਰਨ ਕਰਦੀ ਹੈ ਜਾਂ ਉਹਦੇ ਤੋਂ ਦੂਰੀ ਬਣਾਉਂਦੀ ਹੈ, ਇਹਦੇ ਤੋਂ ਹੀ ਪਤਾ ਚੱਲਦਾ ਕਿ ਇਹ ਸਰਕਾਰ ਪੰਜਾਬੀਆਂ ਨਾਲ ਧੋਖਾ ਕਰ ਰਹੀ ਹੈ। ਨਸ਼ਾ ਕੌਣ ਵਿਕਾ ਰਿਹਾ ਹੈ, ਇਹਦਾ ਜਵਾਬ ਇਸ ਸਰਕਾਰ ਨੂੰ ਹੁਣ ਦੇਣਾ।
ਅੱਛਾ ਅਸ਼ਵਨੀ ਜੀ, ਜਿਹੜੀ ਮੇਨ ਵਿੱਚ।